ਸਮਾਨ ਨੂੰ ਸੰਭਾਲ ਕੇ ਰੱਖੋ ਜੀ। ਕਿਸੇ ਵੀ ਅਣਜਾਣ ਵਿਅਕਤੀ ਤੋਂ ਕੋਈ ਵੀ ਚੀਜ਼ ਨਾ ਲੈ ਕੇ ਖਾਓ ਜੀ। ਅਗਰ ਤੁਹਾਨੂੰ ਕੋਈ ਆਲੇ ਦੁਆਲੇ ਸ਼ੱਕੀ ਵਿਅਕਤੀ ਨਜ਼ਰ ਆਉਂਦਾ ਹੈ ਤੇ ਤੁਰੰਤ ਸਾਡੇ ਸੇਵਾਦਾਰਾਂ ਨੂੰ ਜਾਂ ਕਮੇਟੀ ਮੈਂਬਰਸ ਜਿਹੜੇ ਪੰਡਾਲ ਦੇ ਵਿੱਚ, ਤੇ ਬੇਨਤੀ ਹੈ ਕਿ ਜਿਹੜੇ ਸੇਵਾਦਾਰ ਇੱਥੋਂ ਫ੍ਰੀ ਹੋ ਗਏ ਜੀ, ਉਹ ਕਿਰਪਾ ਕਰਕੇ ਲੰਗਰ ਹਾਲ 'ਚ ਚਲੇ ਜਾਣ ਜੀ। ਲੰਗਰ ਹਾਲ ਦੇ ਵਿੱਚ ਇਸ ਵੇਲੇ ਸੇਵਾਦਾਰਾਂ ਦੀ ਤੁਰੰਤ ਲੋੜ ਹੈ ਜੀ। ਤੁਸੀਂ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਹੇਠ ਹੋ ਜੀ।
ਆ ਫੜੋ, ਉਹ ਹਾਲੇ ਭੋਗ ਨਹੀਂ ਲੱਗਾ।
ਵਾਸਤੇ ਜ਼ਰੂਰੀ ਸੂਚਨਾ ਜੀ, ਧਿਆਨ ਨਾਲ ਸੁਣੋ ਜੀ।
ਇਹ ਮੇਲਾ ਸਾਡਾ ਸਤੱਤਰਵਾਂ ਭੱਦਰਕਾਲੀ ਮਾਤਾ ਦਾ ਮੇਲਾ ਜੋ ਹੈ ਸ਼ੇਖੂਪੁਰ ਦੇ ਵਿੱਚ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ ਔਰ ਦੇਸ਼ ਵਿਦੇਸ਼ਾਂ ਦੇ ਵਿੱਚ ਜੋ ਇਸ ਮੇਲੇ ਪ੍ਰਤੀ ਜੋ ਸ਼ਰਧਾ ਹੈ ਲੋਕਾਂ ਦੇ ਵਿੱਚ, ਬਹੁਤ ਹੀ ਆਸਥਾ ਹੈ। ਹਰ ਇੱਕ ਦੀ ਇੱਥੇ ਮੁਰਾਦ ਪੂਰੀ ਹੁੰਦੀ ਹੈ। ਸਾਰੇ ਧਰਮਾਂ ਦਾ ਇੱਥੇ ਬਹੁਤ ਜ਼ਿਆਦਾ ਸਤਿਕਾਰ ਹੁੰਦਾ ਹੈ। ਮਹਾਮਾਈ ਜਿਹੜੀ ਹੈ ਸਾਰਿਆਂ ਤੇ ਕਿਰਪਾ ਕਰਦੀ ਹੈ ਔਰ ਇੱਥੇ ਸਾਡੇ ਚੇਅਰਮੈਨ ਸਾਹਿਬ ਰਾਧੇ ਸ਼ਾਮ ਜੀ ਔਰ ਸਾਰੀ ਜਿੰਨੀ ਕਮੇਟੀ ਹੈ, ਬਹੁਤ ਹੀ ਉਤਸ਼ਾਹ ਦੇ ਨਾਲ ਸੰਗਤਾਂ ਦੇ ਵਿੱਚ ਵਿਚਰਦੇ ਹਨ ਔਰ ਸੰਗਤਾਂ ਨੂੰ ਉਤਸ਼ਾਹ ਦੇ ਨਾਲ ਜੋੜਦੇ ਹਨ।
ਤੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਇਸ ਮੇਲੇ ਤੇ?
ਇਸ ਮੇਲੇ ਦੇ ਉੱਤੇ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਬੈਠੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਮਹਾਮਾਈ ਜੋ ਹੈ ਸਾਡੇ ਜੋ ਫੋਰਸਸ ਨੇ ਬਾਰਡਰਾਂ ਤੇ, ਸਾਰੇ ਸਾਡੇ ਜਵਾਨ ਜਿਹੜੇ ਸੁਰੱਖਿਅਤ ਰਹਿਣ, ਮਹਾਮਾਈ ਉਹਨਾਂ ਦੇ ਉੱਤੇ ਆਸ਼ੀਰਵਾਦ ਰੱਖੇ। ਬਸ ਇਹ ਦੇ ਨਾਲ ਹੀ ਜੈ ਮਾਂ ਭੱਦਰਕਾਲੀ।
ਜੈਕਾਰਾ ਮਾਂ ਭੱਦਰਕਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਕੋਈ ਵੀ ਸ਼ੱਕੀ ਵਿਅਕਤੀ ਜਾਂ ਗਲਤ ਕਿਸਮ ਦਾ
ਅੱਜ ਮਹਾਮਾਈ ਭੱਦਰਕਾਲੀ ਜੀ ਦਾ ਸਤੱਤਰਵਾਂ ਮੇਲਾ ਸ਼ੇਖੂਪੁਰ ਵਿਖੇ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਔਰ ਪਿਛਲੇ ਕਰੀਬ ਅੱਠ ਦਿਨ ਤੋਂ ਮੇਲਾ ਲਗਾਤਾਰ ਇਸੇ ਤਰ੍ਹਾਂ ਹੀ ਚੱਲਦਾ ਆ ਰਿਹਾ ਔਰ ਅੱਜ ਦਰਬਾਰ ਦੇ ਵਿੱਚ ਹਵਨ ਹੋ ਰਹੇ ਨੇ, ਦੁਰਗਾ ਹਵਨ ਹੋਣ ਜਾ ਰਿਹਾ, ਜਿਹਦੀ ਹੁਣ ਆਰੰਭਤਾ ਹੋਈ ਹੈ ਔਰ ਕਰੀਬ ਦੋ ਵਜੇ ਦੇ ਆਸ-ਪਾਸ ਇਹਦਾ ਪੂਰਨ ਆਹੁਤੀ ਦਾ ਭੋਗ ਔਰ ਸੰਗਤਾਂ ਹੁੰਮ ਹੁਮਾ ਕੇ, ਜਿਨ੍ਹਾਂ ਦੀਆਂ ਮੰਨਤਾਂ ਪੂਰੀਆਂ ਹੋਈਆਂ ਔਰ ਕਈ ਆਪਣੀਆਂ ਮੰਨਤਾਂ ਮੰਨਣ ਵਾਸਤੇ ਹੁੰਮ ਹੁਮਾ ਕੇ ਦੰਡਵਤ ਪ੍ਰਣਾਮ ਕਰਕੇ ਦਰਬਾਰ ਤੇ ਪਹੁੰਚ ਰਹੇ ਨੇ ਔਰ ਬਹੁਤ ਹੀ ਸਹਿਯੋਗ ਸਾਨੂੰ ਪ੍ਰਸ਼ਾਸਨ ਵੱਲੋਂ ਔਰ ਸ਼ਹਿਰ ਦੀਆਂ ਬਾਕੀ ਸੰਸਥਾਵਾਂ ਵੱਲੋਂ।
ਅੱਜ ਦੇ ਸ਼ੁਭ ਅਵਸਰ ਤੇ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਆਪਣੇ ਕੀਮਤੀ ਸਮਾਨ, ਪਰਸ, ਮੋਬਾਈਲ ਦਾ ਧਿਆਨ ਰੱਖੋ ਜੀ, ਉਹਨਾਂ ਦੀ ਸੰਭਾਲ ਰੱਖੋ ਜੀ।
ਮੇਰੇ ਵੱਲੋਂ ਜਨਤਾ ਨੂੰ ਇਹ ਹੀ ਅਪੀਲ ਆ ਕਿ ਜਿਹੜੇ ਮੇਲੇ ਆ ਭਾਈਚਾਰਕ ਸਾਂਝ ਆ ਔਰ ਮੇਲਿਆਂ ਦੇ ਅੰਦਰ ਆਪਾਂ ਨੂੰ ਕੋਈ ਲੜਾਈ ਝਗੜੇ ਤੋਂ ਬਚ ਕੇ ਰਹਿਣਾ ਚਾਹੀਦਾ, ਕਿਸੇ ਤਰ੍ਹਾਂ ਦਾ ਕੋਈ ਕਲੇਸ਼ ਨਹੀਂ ਹੋਣਾ ਚਾਹੀਦਾ ਔਰ ਮੇਲਾ ਕਮੇਟੀ ਨੂੰ ਸਹਿਯੋਗ ਕਰਨਾ ਚਾਹੀਦਾ ਔਰ ਬੜੇ ਆਰਾਮ ਦੇ ਨਾਲ ਜੋ ਸਾਫ਼ ਸਫਾਈ ਦੀ ਵਿਵਸਥਾ ਨੂੰ ਧਿਆਨ ਰੱਖਦੇ ਹੋਏ ਮੇਲਾ ਮਨਾਇਆ ਜਾਵੇ।
ਕਿਸੇ ਵੀ ਅਣਜਾਣ ਵਿਅਕਤੀ ਕੋਲੋਂ ਕੋਈ ਵੀ ਚੀਜ਼ ਨਾ ਲੈ ਕੇ ਖਾਓ ਜੀ। ਤੁਸੀਂ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਹੇਠ ਹੋ।
ਧੰਨਵਾਦ ਜੀ।
ਆਪਣੇ ਆਲੇ।